ਕੇਂਦਰ ਸਰਕਾਰ ਦੇ ਬਾਰੇ ਸੂਬੇ ਦੀ ਸਰਕਾਰ ਕਹਿੰਦੀ ਮੋਦੀ ਸਾਹਿਬ ਆਏ, ਕਹਿੰਦੇ ਗੋਂਗਲੂਆਂ ਤੋਂ ਮਿੱਟੀ ਝਾੜ ਕੇ ਵਾਪਸ ਮੁੜ ਗਏ। ਤੁਸੀਂ ਵੀ ਸੁਖਬੀਰ ਜੀ ਵੀਹ ਹਜ਼ਾਰ ਕਰੋੜ ਰੁਪਏ ਦੀ ਮੰਗ ਕੀਤੀ ਸੀ। ਮੋਦੀ ਸਾਹਿਬ ਦਾ ਐਲਾਨ ਜਾਂ ਕੇਂਦਰ ਦੀ ਮਦਦ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ, ਕ- ਕੇਂਦਰ ਨੂੰ ਪੂਰੀ ਜ਼ੋਰ ਨਾਲ ਮਦਦ ਕਰਨੀ ਚਾਹੀਦੀ ਹੈ।
ਹੂੰ
ਆਹੀ ਸੂਬਾ ਹੈ, ਜਦੋਂ ਹੁਣ ਪਾਕਿਸਤਾਨ ਲੜਾਈ ਹੋਈ ਨਾ, ਡਰੋਨ ਇੱਥੇ ਹੀ ਡਿੱਗੇ ਸੀ।
ਜੀ।
ਜਿੰਨੀਆਂ ਵੀ ਲੜਾਈਆਂ ਪਾਕਿਸਤਾਨ ਨਾਲ ਹੋਈਆਂ, ਇੱਥੇ ਹੀ ਬੰਬ ਡਿੱਗਦੇ ਰਹੇ ਆ। ਜਿੰਨੇ ਸਰਹੱਦਾਂ ਤੇ ਤੁਸੀਂ ਬਾਰਡਰ ਚਾਈਨਾ ਦੇਖ ਲਓ, ਸਾਰੀ ਸਿੱਖ ਰੈਜੀਮੈਂਟਾਂ, ਪੰਜਾਬ ਦੀ ਰੈਜੀਮੈਂਟਾਂ ਖੜੀਆਂ।
ਹੂੰ
ਤੇ ਜਦੋਂ ਦੇਸ਼ ਨੂੰ ਅੰਨ ਦੀ ਲੋੜ ਹੈ, ਉਦੋਂ ਆਹੀ ਸੂਬਾ ਹੈ ਜਿਹੜਾ ਦੇਸ਼ ਨੂੰ ਭੁੱਖਮਰੀ ਤੋਂ ਬਚਾਇਆ। ਆਹੀ ਸੂਬਾ, ਆਹੀ ਲੋਕ ਹੈ ਜਿੱਥੇ ਕੋਵਿਡ ਵਿੱਚ ਜਾਂ ਕੋਈ ਕਿਤੇ ਭੁੱਜ ਰਾਜ ਗੁਜਰਾਤ ਵਿੱਚ ਤੁਸੀਂ ਦੇਖ ਲਓ ਭੁਚਾਲ ਆਇਆ ਸੀ, ਆ ਪੰਜਾਬ ਦੇ ਕੌਮ ਹੈ ਜਿਹੜੀ ਉੱਥੇ ਗਈ ਸੀ, ਪਿੰਡਾਂ ਦੇ ਪਿੰਡ ਸੰਭਾਲੇ ਸੀ।
ਹੂੰ
ਜੇ ਤਾਮਿਲਨਾਡੂ ਸੁਨਾਮੀ ਆਈ ਸੀ, ਇੱਥੋਂ ਲੋਕੀ ਗਏ ਸੀ ਲੰਗਰ ਲਾਉਣ ਵਾਸਤੇ।
ਹੂੰ
ਤੇ ਹੁਣ ਦੱਸੋ, ਹਿੰਦੁਸਤਾਨ ਦਾ ਇੱਕ ਸੂਬਾ ਦੱਸ ਦਿਓ, ਇੱਕ ਸੂਬੇ ਦੀ ਸਰਕਾਰ ਦੱਸ ਦਿਓ ਜਿਹਨੇ ਆ ਕੇ ਕੋਈ ਹਾਅ ਦਾ ਨਾਰਾ ਮਾਰਿਆ ਹੋਵੇ। ਸੈਂਟਰ ਦਾ ਕੋਲੇ ਕਰੋੜਾਂ ਅਰਬਾਂ ਰੁਪਏ ਹੈ, ਪੰਦਰਾਂ ਸੌ ਕਰੋੜ ਕੁਛ ਵੀ ਨਹੀਂ ਹੈ।
ਹੂੰ
ਹੁਣ ਇੱਥੇ ਜਦੋਂ ਸਾਰਾ ਕੁਝ ਰੁੜ ਗਿਆ, ਜਿਹੜੀ ਸੂਬਾ ਕ- ਕਰੋੜਾਂ ਅਰਬਾਂ ਰੁਪਏ ਦੀ ਟੈਕਸ ਭਰਦਾ ਹੈ, ਇਹ ਸੈਂਸ ਆਫ ਫੂਡ ਸਿਕਿਉਰਿਟੀ ਬੋਲ ਹੈ, ਉਹਨੂੰ ਤੁਸੀਂ ਪੰਦਰਾਂ ਸੌ ਕਰੋੜ ਨਾਲ ਕੀ ਹੋਊਗਾ?
ਹੂੰ
ਤਾਈਓ ਮੈਂ ਕਿਹਾ ਸੀ ਕਿ ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਚਾਹੀਦਾ ਰੀਹੈਬਿਲਿਟੇਸ਼ਨ ਵਾਸਤੇ, ਉਸ ਕੌਮ, ਉਸ ਪੰਜਾਬ ਨੂੰ ਹੌਸਲਾ ਦੇਣ ਵਾਸਤੇ ਕਿ ਤੁਸੀਂ ਸਾਡੇ ਨਾਲ ਖੜਦੇ ਰਹੇ ਹੋ ਤੇ ਅਸੀਂ ਹੁਣ ਤੁਹਾਨੂੰ ਦਿਖਾਤਾ ਕਿ ਅਸੀਂ ਵੀ ਤੁਹਾਡੇ ਨਾਲ ਖੜਦੇ ਹਾਂ।
ਸੁਖਬੀਰ ਜੀ, ਤੁਸੀਂ ਮਹਿਸੂਸ ਕਰਦੇ ਹੋ ਕਿ ਜਿਹੜਾ ਸਾਡਾ ਪੰਜਾਬ ਹੈ ਇਹ ਦੋ ਮੁਲਕਾਂ ਦੀ ਲੜਾਈ ਦੇ ਵਿੱਚ ਪਿਸ ਰਿਹਾ ਕਿਤੇ ਨਾ ਕਿਤੇ, ਭਾਰਤ ਤੇ ਪਾਕਿਸਤਾਨ ਦੀ ਜਿਹੜੀ ਆਪਸੀ ਤਣਾਅ ਹੈ?
ਨਹੀਂ, ਆ ਪਿਸਣ ਦੀ ਕੋਈ ਗੱਲ ਨਹੀਂ ਹੈ।
ਹੂੰ ਹੂੰ
ਆ ਸਾਡਾ ਆਪਣਾ ਮੁਲਕ ਹੈ, ਆਪਣਾ ਦੇਸ਼ ਹੈ, ਆਪਣਾ ਮੁਲਕ ਹੈ ਤੇ ਇਸ ਮੁਲਕ ਦੇ ਸਭ ਤੋਂ ਜ਼ਿਆਦਾ ਹੱਕ ਹੀ ਸਾਡਾ ਹੈ, ਕਿਉਂਕਿ ਸਭ ਤੋਂ ਵੱਧ ਕੰਟਰੀਬਿਊਸ਼ਨ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਵੀ ਆਪਣੀ ਹੈ।
ਹੂੰ ਜੀ।
ਤੁਸੀਂ ਹਿਸਟਰੀ ਦੇਖ ਲਓ, ਦੇਸ਼ ਦੀ ਆਜ਼ਾਦੀ ਦੀ ਹਿਸਟਰੀ, ਸੱਤ ਨੱਬੇ ਪਰਸੈਂਟ ਲੋਕ ਜਿਹੜੇ ਕਾ ਜੇਲ੍ਹਾਂ 'ਚ ਪਾਏ ਸੀ ਅੰਗਰੇਜ਼ਾਂ ਨੇ, ਪੰਜਾਬ ਦੇ ਸੀ।
ਹੂੰ
ਜਿਹੜੀਆਂ ਸ਼ਹੀਦੀਆਂ ਪਾਈਆਂ ਤੇ ਜਿਹੜੇ ਅੰਦਰ ਉਹਨਾਂ ਨੂੰ ਫਾਂਸੀ ਚੜ੍ਹੇ, ਆਪਣੇ ਸੀ। ਹਰ ਚੀਜ਼ ਵਿੱਚ ਪੰਜਾਬ ਹੀ ਮੋਹਰੀ ਹੈ। ਆ ਸਾਡਾ ਹੱਕ ਹੈ, ਇਹਦਾ ਕੁਝ ਵੀ ਇਕੁਏਟ ਨਹੀਂ ਕਰ ਸਕਦੇ ਦੋ ਮੁਲਕਾਂ ਦੀ ਲੜਾਈ ਸਾਡਾ।
ਮੈਂ ਪਾਕਿਸਤਾਨ ਨਾਲ ਲੜਾਈ ਦਾ ਨੁਕਸਾਨ ਪੰਜਾਬ ਨੂੰ ਵੱਧ ਤਾਂ ਮੰਨਦਾ ਕਿ ਸ਼ਹਾਦਤਾਂ 'ਚ ਨੁਕਸਾਨ ਸਾਡਾ, ਮਾਲੀ ਤੌਰ ਤੇ ਨੁਕਸਾਨ ਸਾਡਾ, ਜਾਨੀ ਤੌਰ ਤੇ ਨੁਕਸਾਨ ਸਾਡਾ, ਜਦੋਂ ਵੀ ਸਿਚੁਏਸ਼ਨ ਜਿਹੜੀ ਹੈਗੀ ਆ ਉਹਨਾਂ ਦੇ ਨਾਲ ਸਾਡੀ ਨਾਜ਼ੁਕ ਹੁੰਦੀ ਹੈ। ਹੁਣ ਕਰਤਾਰਪੁਰ ਕੋਰੀਡੋਰ ਦਾ ਬੰਦ ਹੋਣਾ, ਨਨਕਾਣਾ ਸਾਹਿਬ ਜਾਣ ਦੇ ਲਈ ਜਥੇ ਨੂੰ ਰੋਕਣਾ, ਇਹ ਸਾਰੀਆਂ ਚੀਜ਼ਾਂ ਦੇ ਸੰਦਰਭ 'ਚ ਮੈਂ ਕਹਿ ਰਿਹਾ।
ਮੈਂ ਉਹੀ ਕਹਿ ਰਿਹਾ, ਦੇਖੋ, ਕ੍ਰਿਕਟ ਦਾ ਮੈਚ ਹੋ ਸਕਦਾ ਹੈ, ਦੁਬਈ ਜਾ ਕੇ ਹੋ ਸਕਦਾ ਹੈ, ਤੇ ਨਨਕਾਣਾ ਸਾਹਿਬ ਤੇ ਆਪਣਾ ਜਿਹੜਾ ਕਰਤਾਰਪੁਰ ਕੋਰੀਡੋਰ ਤੁਸੀਂ ਟੱਪ ਨਹੀਂ ਸਕਦੇ।
ਹੂੰ
ਆ ਇੱਕ ਧਾਰਮਿਕ ਇਸ਼ੂ ਹੈ, ਉਹ ਇੱਕ ਪੋਲੀਟੀਕਲ ਚੀਜ਼ ਚੱਲਦੀ ਰਹਿੰਦੀ ਹੈ।
ਹੂੰ
ਜੇ ਤੁਸੀਂ ਦੇਸ਼ ਦੇ ਬਾਅਦ ਤੁਸੀਂ ਮੈਚ ਕਰ ਸਕਦੇ ਹੋ, ਇੱਥੇ ਇੱਕ ਕੋਰੀਡੋਰ ਨਹੀਂ ਖੋਲ੍ਹ ਸਕਦੇ?
ਜੀ।
ਨਾਲੇ ਉਹ ਫੁੱਲੀ ਪ੍ਰੋਟੈਕਟਡ ਹੈ, ਉਹਦੇ 'ਚ ਇਹ ਨਹੀਂ ਹੈ ਕਿ ਤੁਸੀਂ ਡਰ ਤਾਂ ਉਹਨਾਂ ਨੂੰ ਹੋਣਾ ਚਾਹੀਦਾ ਕਿ ਸਾਡੇ ਬੰਦੇ ਉੱਥੇ ਜਾ ਕੇ ਕੁਛ ਨਾ ਕਰਨ।
ਹੂੰ।